ਤੂੰ ਠਾਕੁਰ ਤੁਮ ਭਏ ਅਰਦਾਸ, ਜੀਉ ਪਿੰਡ ਸਭ ਤੇਰੇ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਹੀ ਕਿਰਪਾ ਮੈ ਸੁਖ ਘਨੇਰੇ। ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ।
ਤੁਸੀਂ ਇਹ ਜਿਹੜੇ ਨੌਜਵਾਨ ਦੇਖ ਰਹੇ ਹੋ, ਇਹ ਚਾਈਨੀਜ਼ ਦੇ ਜੰਮਪਲ ਨੇ। ਤੁਹਾਨੂੰ ਦੱਸ ਦਈਏ, ਅਮਰੀਕਾ ਦੇ ਵਿੱਚ ਫਿਲਹਾਲ ਰਹਿ ਰਹੇ ਨੇ ਤੇ ਸਿੱਖੀ ਦੇ ਨਾਲ ਜੁੜਨ ਵਾਸਤੇ ਜਿਹੜੇ ਬਾਹਰਲੀ ਕੰਟਰੀ ਤੋਂ ਸ਼ਹਿਰ ਅੰਮ੍ਰਿਤਸਰ ਪਹੁੰਚੇ ਨੇ।
I felt a deep spiritual connection to Sikhism, so I started going to the Gurdwara every day, learning how to do all the practices such as Ardas, listening to the Hukamnama, and chanting Gurbani Sandhya.
ਮਾਤਾ ਪਿਤਾ ਇਹਨਾਂ ਦੇ ਚਾਈਨੀਜ਼ ਹਨ, ਲੇਕਿਨ ਇਹ ਜੰਮਪਲ ਅਮਰੀਕਾ ਦਾ ਹੈ ਤੇ ਅਮਰੀਕਾ 'ਚ ਰਹਿ ਰਿਹਾ ਹੈ। ਉੱਥੇ ਰਿਸਰਚ ਕਰਕੇ ਸਿੱਖੀ ਧਰਮ ਬਾਰੇ ਇਸਨੇ ਬਹੁਤ ਕੁਝ ਲੱਭਿਆ ਹੈ।
ਸਿੱਖੀ ਦੀ ਪ੍ਰਚਾਰ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ, ਪੂਰੇ ਭਾਰਤ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਹੋ ਰਹੀ ਹੈ ਤੇ ਉੱਥੇ ਹੀ ਜੇ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੀ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਹੁਣਾਂ ਵੱਲੋਂ ਵੀ ਪਿੰਡ-ਪਿੰਡ ਜਾ ਕੇ ਜਿਹੜਾ ਪ੍ਰਚਾਰ ਹੈ ਉਹ ਕੀਤਾ ਜਾ ਰਿਹਾ। ਮਗਰ ਸਿੱਖੀ ਪ੍ਰਚਾਰ ਕਰਨ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਉੱਥੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਕਿਹਾ ਸੀ ਕਿ ਜ਼ਰੂਰਤ ਹੈ ਕਿ ਹੁਣ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਿਆ ਜਾਏ ਤੇ ਤਾਂ ਜੋ ਲੋਕ ਹੈ ਸਿੱਖੀ ਦੇ ਵਿੱਚ ਪੈ ਸਕਣ। ਉੱਥੇ ਹੀ ਅੱਜ ਇੱਕ ਕਹਾਣੀ ਜਿਹੜੀ ਹੈ, ਜਿਸ ਵਿਹੜੇ ਦੇ ਵਿੱਚ ਬੈਠੇ ਹਾਂ, ਤੁਹਾਨੂੰ ਦੱਸ ਦਈਏ ਇਸ ਵਿਹੜੇ ਦੀ ਖੂਬਸੂਰਤੀ ਇਹ ਹੈ ਕਿ ਇੱਥੋਂ ਦੇਸ਼ ਵਿਦੇਸ਼ ਤੋਂ ਲੋਕ ਆਉਂਦੇ ਨੇ, ਇਸ ਵਿਹੜੇ ਦੇ ਜ਼ਰੀਏ ਸਿੱਖੀ ਦੇ ਨਾਲ ਜੁੜਦੇ ਨੇ। ਸਿੱਖੀ ਦੇ ਵਿੱਚ ਜਿਹੜੇ ਸਵਾਲ ਹੁੰਦੇ ਨੇ, ਉਹਨਾਂ ਦੇ ਸਵਾਲਾਂ ਦੇ ਜਵਾਬ ਜਿਹੜੇ ਆ ਇਸ ਵਿਹੜੇ ਤੋਂ ਮਿਲਦੇ ਨੇ। ਉਸੇ ਪ੍ਰਕਾਰ ਇੱਕ ਕਹਾਣੀ ਹੈ, ਇੱਕ ਪਹਿਲਾਂ ਤਸਵੀਰ ਸਾਂਝੀ ਕਰਦੇ ਹਾਂ। ਤੁਸੀਂ ਇਹ ਜਿਹੜੇ ਨੌਜਵਾਨ ਦੇਖ ਰਹੇ ਹੋ, ਇਹ ਚਾਈਨੀਜ਼ ਦੇ ਜੰਮਪਲ ਨੇ। ਤੁਹਾਨੂੰ ਦੱਸ ਦਈਏ, ਅਮਰੀਕਾ ਦੇ ਵਿੱਚ ਫਿਲਹਾਲ ਰਹਿ ਰਹੇ ਨੇ ਤੇ ਸਿੱਖੀ ਦੇ ਨਾਲ ਜੁੜਨ ਵਾਸਤੇ ਜਿਹੜੇ ਬਾਹਰਲੀ ਕੰਟਰੀ ਤੋਂ ਸ਼ਹਿਰ ਅੰਮ੍ਰਿਤਸਰ ਪਹੁੰਚੇ ਨੇ ਤੇ ਕੀ ਸਵਾਲ ਹੋਣਗੇ ਇਹਨਾਂ ਦੇ, ਉਹ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਜਿਹੜੇ ਪ੍ਰਬੰਧਕ ਨੇ ਇਸ ਵਿਹੜੇ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਰੰਗਲੇ ਸੱਜਣ ਟਰਸਟ ਤੋਂ ਅਖੰਡ ਕੀਰਤਨੀ ਜਥੇ ਤੋਂ ਬੋਲਦੇ ਹਾਂ। ਇੱਥੇ ਕਾਫੀ ਸੇਵਾ ਭਾਵਨਾ ਦੇ ਨਾਲ ਇੱਥੇ ਅਮਰੀਕਾ ਤੋਂ ਇੱਕ ਸਿੰਘ ਆਇਆ ਹੈ, ਜਿਸ ਦਾ ਨਾਮ ਹੈ ਜੈਸਨ।
ਮਾਤਾ ਪਿਤਾ ਇਹਨਾਂ ਦੇ ਚਾਈਨੀਜ਼ ਹਨ, ਲੇਕਿਨ ਇਹ ਜੰਮਪਲ ਅਮਰੀਕਾ ਦਾ ਹੈ ਤੇ ਅਮਰੀਕਾ 'ਚ ਰਹਿ ਰਿਹਾ ਹੈ। ਉੱਥੇ ਰਿਸਰਚ ਕਰਕੇ ਸਿੱਖੀ ਧਰਮ ਬਾਰੇ ਇਸਨੇ ਬਹੁਤ ਕੁਝ ਲੱਭਿਆ ਹੈ। ਇਸਨੇ ਆਪਣੇ ਆਪ ਹੀ ਸਿੱਖੀ ਧਰਮ ਵਾਲੇ ਪਾਸੇ ਆਉਣਾ ਸ਼ੁਰੂ ਕਰ ਦਿੱਤਾ ਹੈ। ਲਾਸਟ ਈਅਰ ਇਸਨੇ ਮਤਲਬ ਬਹੁਤ ਸਾਰੀਆਂ ਬੁੱਕਸ ਪੜ੍ਹੀਆਂ, ਜਿਸ ਤੋਂ ਇਸ ਨੂੰ ਕਾਫੀ ਪ੍ਰੇਰਨਾ ਮਿਲੀ ਅਤੇ ਬਾਣੀ ਨਾਲ ਲਗਾਵ ਹੋਣਾ ਸ਼ੁਰੂ ਹੋ ਗਿਆ। ਉੱਥੋਂ ਸੰਥਿਆ ਲੈਣੀ ਸ਼ੁਰੂ ਕੀਤੀ। ਫਿਰ ਇਸਨੇ ਰਿਸਰਚ ਕਰਕੇ ਰੰਗਲੇ ਸੱਜਣ ਟਰਸਟ ਅੰਮ੍ਰਿਤਸਰ ਦੇ ਵਿੱਚ ਇਸਨੇ ਆਪਣੇ ਆਪ ਹੀ ਪਹੁੰਚਿਆ ਹੈ। ਇੱਥੋਂ ਇਸ ਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈ। ਬਾਣੀ ਨਾਲ ਪ੍ਰੇਮ, ਅਥਾਹ ਪਿਆਰ ਵੇਖਿਆ ਹੈ ਇਸਦਾ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਏ। ਇਸ ਦਾ ਇਹੀ ਹੋਇਆ ਹੈ ਕਿ ਮਤਲਬ ਮਨ ਦੇ ਭਾਵਨਾ ਸੀ ਇਸਨੇ ਵੀ ਮੈਂ ਅੰਮ੍ਰਿਤਸਰ ਜਾ ਕੇ ਸੇਵਾ ਕਰਨੀ ਹੈ। ਦਰਬਾਰ ਸਾਹਿਬ ਜਾਂਦਾ, ਇੱਥੇ ਵੀ ਅੰਮ੍ਰਿਤ ਵੇਲੇ ਆ ਕੇ 3 ਵਜੇ ਜਾ ਕੇ ਇਸ਼ਨਾਨ ਪਾਣੀ ਕਰਕੇ ਉੱਥੇ ਸੇਵਾ ਨਾਲ ਜੁੜੇ ਹੋਏ ਹਨ, ਬਾਣੀ ਪੜ੍ਹਦੇ ਹਨ, ਆ ਕੇ ਥੋੜ੍ਹਾ ਜਿਹਾ ਰੈਸਟ ਕਰਕੇ ਫਿਰ ਦੁਬਾਰਾ ਸੰਥਿਆ ਲੈਂਦੇ ਹਨ। ਸਾਨੂੰ ਬਹੁਤ ਚੰਗਾ ਲੱਗਦਾ ਹੈ ਜਦੋਂ ਬਾਣੀ ਆਪਣੇ ਆਪ ਸਾਰਾ ਦਿਨ ਬਾਣੀ ਪੜ੍ਹਦੇ ਰਹਿੰਦੇ ਹਨ ਅਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਆਪਾਂ ਸੁਝਾਅ ਦਿੰਦੇ ਹਾਂ, ਤੁਸੀਂ ਤੁਹਾਨੂੰ ਇਹਨਾਂ ਵੱਲ ਵੇਖ ਕੇ ਸੇਧ ਲੈਣੀ ਚਾਹੀਦੀ ਹੈ ਅਤੇ ਆਓ, ਇੱਥੇ ਕਾਫੀ ਸਿੱਖਿਆ ਦਿੱਤੀ ਜਾ ਰਹੀ ਹੈ। ਬਾਣੀ ਦੀ ਸੰਥਿਆ ਕਲਾਸ ਲੱਗਦੀ ਹੈ, ਕੀਰਤਨ ਕਲਾਸ, ਵਾਜਾ ਕਲਾਸ, ਇੱਥੇ ਬਹੁਤ ਸਾਰੇ ਸਾਧਨ ਹਨ।
ਇੱਕ ਸਿੱਖੀ ਸਰੂਪ ਦੇਖ ਰਹੇ ਹਾਂ, ਸਿੱਖੀ ਸਰੂਪ ਬਾਰੇ ਗੱਲਾਂ ਹੁੰਦੀਆਂ ਨੇ ਕਿ ਕਿਸ ਤਰ੍ਹਾਂ ਇਹਨਾਂ ਦਾ ਮਨ ਕੀਤਾ ਕਿ ਮੈਂ ਸਿੱਖੀ ਸਰੂਪ ਦੇ ਵਿੱਚ ਆਵਾਂ?
ਹਾਂਜੀ, ਇਸ ਦਾ ਕਹਿੰਦੇ ਮੈਨੂੰ ਕਿਸੇ ਨੇ ਫੋਰਸ ਨਹੀਂ ਕੀਤਾ। ਮੈਂ ਅਦਰਵਾਇਜ਼ ਆਪਣੇ ਆਪ ਧਰਮ ਨੂੰ, ਰਿਲੀਜਨ ਰਿਸਰਚ ਕਰਕੇ ਫਿਰ ਮੈਂ ਇਸ ਪਾਸੇ ਆਇਆ ਹਾਂ। ਮੈਂ ਮਤਲਬ ਬਹੁਤ ਚੰਗਾ ਲੱਗਦਾ ਹੈ। ਮੈਂ ਸਿੱਖੀ ਸਰੂਪ ਦੇ ਵਿੱਚ ਦਸਤਾਰ ਬੰਨ੍ਹਣੀ, ਇੱਕ ਮਹੀਨਾ ਮੈਕਸੀਮਮ ਕਹਿੰਦਾ ਮੈਨੂੰ ਲੱਗੂਗਾ। ਮਤਲਬ ਦਾੜ੍ਹੀ ਕਤਲ ਨਹੀਂ ਕਰਵਾਉਣੀ, ਕੇਸ ਕਤਲ ਨਹੀਂ ਕਰਵਾਉਣੇ। ਇਸ ਦੀ ਆਪਣੀ ਖੁਦ ਦੀ ਭਾਵਨਾ ਹੈ ਕਿ ਮੈਂ ਸਿੱਖੀ ਸਰੂਪ ਦੇ ਵਿੱਚ ਆਵਾਂ।
ਸੋ ਬਿਲਕੁਲ ਜਸਨ ਦੇ ਜਿਹੜੇ ਤੁਸੀਂ ਪਹਿਰਾਵਾ ਦੇਖ ਸਕਦੇ ਹੋ, ਪੂਰਾ ਸਿੱਖੀ ਸਰੂਪ ਹੈ, ਖੂਬਸੂਰਤ ਇੱਕ ਚਿਹਰੇ ਤੇ ਜਿਹੜਾ ਨੂਰ ਹੈ ਉਹ ਵੀ ਦਿਖਾਈ ਦੇ ਰਿਹਾ। ਜਸਨ, first of all, how are you?
I'm good. I'm happy to be invited here at AKJ for my pilgrimage to Amritsar.
First, say what's about yourself?
Yeah, so I'm from California in the US. I was born and raised in the US. My parents are Chinese. And I was working in IT consulting for 6 years. And then 2 years ago, I decided to take some time off work to study Eastern spirituality in depth. I was mostly studying Buddhism and Hinduism. But recently, in the past 3 to 6 months, I felt a deep spiritual connection to Sikhism. So I started going to the Gurdwara every day, learning how to do all the practices such as Ardas, listening to the Hukamnama, and chanting Gurbani Santhia. And I felt I had reached a point in my practice where it was appropriate to book a pilgrimage to Amritsar to see Sri Harmandir Sahib. And I'm very glad along the way I got to know AKJ and I met a lot of people who could teach me in depth about Sikhism.
Please say some Punjabi words, Gurbani, like a Gurbani, please say.
Yeah, I can say some Gurbani such as ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੇ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਹੀ ਕਿਰਪਾ ਮੈ ਸੂਖ ਘਨੇਰੇ। ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮ ਹੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੇਖੋ ਕਿ ਜੋ ਸਿੱਖੀ ਤੋਂ ਦੂਰ ਜਾ ਰਹੇ ਨੇ, ਇੱਕ ਤਸਵੀਰ ਇਹ ਵੀ ਦੇਖ ਲੈਣ ਕਿ ਬਾਹਰੋਂ ਆਏ ਨੇ, ਬਾਹਰ ਦੇ ਜੰਮਪਾਲ ਨੇ, ਮਗਰ ਫਿਰ ਵੀ ਸਿੱਖੀ ਦੇ ਨਾਲ ਇੰਨਾ ਪਿਆਰ ਹੈ, ਕਿਉਂਕਿ ਸਿੱਖੀ ਦੇ ਵਿੱਚ ਖਜ਼ਾਨਾ ਹੀ ਬਹੁਤ ਹੈ। ਹੋਰ ਵੀ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ। ਸਰ, ਜਦੋਂ ਫਸਟ ਟਾਈਮ ਪਹਿਲਾਂ ਆਏ ਹੋਣਗੇ, ਕਈ ਸਵਾਲ ਹੋਣਗੇ, ਕਿੱਦਾਂ ਜਵਾਬ ਦਿੱਤੇ, ਕੀ ਗੱਲਾਂ ਹੋਈਆਂ? ਕੋਈ ਸਵਾਲ ਤੇ ਹੁੰਦਾ ਹੀ ਹੈ ਜਦੋਂ ਕੋਈ ਦੂਸਰੇ ਧਰਮ ਦੇ ਵਿੱਚ ਆਉਂਦਾ, ਕੀ ਗੱਲਾਂ ਬਾਤਾਂ ਹੋਈਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਜਦੋਂ ਮੈਨੂੰ ਫੋਨ ਆਇਆ ਨਾ ਅਮਰੀਕਾ ਤੋਂ, ਇਹਦੇ ਮਨ 'ਚ ਸ਼ੰਕੇ ਸੀ ਕਿ ਅਸੀਂ ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਆ, ਲੁੱਟਾਂ ਖੋਹਾਂ ਹੋ ਰਹੀਆਂ, ਹੋਰ ਗੈਂਗਸਟਰ ਵਗੈਰਾ ਹੋ ਗਿਆ ਨਾ, ਉਹ ਤਾਂ ਥੋੜ੍ਹਾ ਮਨ 'ਚ ਡਰ ਸੀਗਾ ਕਿ ਮੇਰਾ ਦਰਬਾਰ ਸਾਹਿਬ ਨਾਲ, ਹਰਿਮੰਦਰ ਸਾਹਿਬ ਨਾਲ ਬਹੁਤ ਪਿਆਰ ਆ, ਮੈਂ ਸਿੱਖੀ ਨਾਲ ਪਿਆਰ ਆ ਅਤੇ ਮੈਂ ਉੱਥੇ ਰਵਾਂਗਾ, ਮੇਰੇ ਆਪਣਾ ਕੋਈ ਮੇਰਾ ਨੁਕਸਾਨ ਨਾ ਹੋਵੇ। ਫਿਰ ਮੈਂ ਇਹਨੂੰ ਸਾਰਾ ਦੱਸਿਆ ਵੀ ਇੱਥੇ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ, ਤੁਸੀਂ ਇੱਥੇ ਆਓ, ਸਾਡਾ ਇੱਥੇ ਟਰਸਟ ਹੈ, ਰੰਗਲੇ ਸੱਜਣ ਚੈਰੀਟੇਬਲ ਟਰਸਟ ਹੈ, ਅਤੇ ਉੱਥੇ ਆਓ, ਤੁਹਾਨੂੰ ਹਰ ਤਰ੍ਹਾਂ ਦੀ ਸਹੂਲਤ, ਹਰ ਤਰ੍ਹਾਂ ਦਾ ਪਿਆਰ ਮਿਲੇਗਾ, ਹਰ ਸਵਾਲ ਦਾ ਜਵਾਬ ਮਿਲੇਗਾ ਇੱਥੇ ਤੁਹਾਨੂੰ। ਅਤੇ ਇਹਦੇ ਕਾਫੀ ਸ਼ੰਕੇ ਸੀ ਆਪਣਾ ਨਾ ਕਿ ਐਸੇ ਐਸੇ ਸਵਾਲ ਕਰਦੇ ਸੀ, ਇੰਨੀ ਡੂੰਘਾਈ 'ਚ ਸਵਾਲ ਕਰਦੇ ਸੀਗੇ ਜਿਹਦੇ ਸ਼ਾਇਦ ਆਪਣਾ ਕੋਈ ਜਵਾਬ ਨਾ ਦੇ ਸਕੇ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨੂੰ ਜਵਾਬ ਮਿਲੇ ਅਤੇ ਬੜਾ ਖੁਸ਼ ਹੋਇਆ। ਅਤੇ ਹੁਣ ਸਾਡਾ ਇਹਦੇ ਨਾਲ ਇੰਨਾ ਕੁ ਲਗਾਵ ਹੋ ਗਿਆ, ਮੈਨੂੰ ਤਾਂ ਲੱਗਦਾ ਸਾਡਾ ਕਿਸੇ ਪਿਛਲਾ ਕੋਈ ਸੰਬੰਧ ਹੈ ਇਹਦੇ ਨਾਲ ਪੁਰਾਤਨ ਜਨਮ ਦਾ, ਜਿਹੜਾ ਇੱਥੇ ਸਾਡੇ ਕੋਲ ਆਇਆ ਵਾ। ਅਤੇ ਮੈਂ ਤਾਂ ਐਵੇਂ ਅੱਗੋਂ ਮੈਂ ਬੱਚਿਆਂ ਨੂੰ ਇਹੀ ਕਹਾਂਗਾ, ਤੁਸੀਂ ਕੁਛ ਇਹਨਾਂ ਦੇ ਬਾਰੇ ਆਪਣਾ ਇਹਨਾਂ ਤੋਂ ਸਿੱਖਿਆ ਲਵੋ। ਠੀਕ ਹੈ, ਸਾਡੇ ਵਿੱਚ ਕਮੀ ਹੈ ਵਾ ਕਿ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਪ੍ਰਚਾਰ ਨਹੀਂ ਕਰ ਸਕੇ, ਸਾਇੰਟੀਫਿਕ ਤਰੀਕੇ ਨਾਲ ਅਸੀਂ ਪਿਆਰ ਨਹੀਂ ਕਰ ਸਕੇ, ਤੁਹਾਨੂੰ ਦੱਸ ਨਹੀਂ ਸਕੇ ਗੁਰਬਾਣੀ ਕੀ ਹੈ। ਅਤੇ ਇਹਨਾਂ ਨੇ ਸਾਰਾ ਕੁਛ ਸਟੱਡੀ ਕੀਤਾ ਹੈ ਨਾ, ਅਤੇ ਡੀਪਲੀ ਸਟੱਡੀ ਕੀਤਾ। ਤੁਸੀਂ ਆਓ, ਡੀਪਲੀ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਕਰੋ, ਗੁਰੂ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ। ਗੁਰੂ ਗ੍ਰੰਥ ਸਾਹਿਬ ਜੀ ਸਾਰੀ ਦੁਨੀਆ ਨੂੰ ਕਲਾਵੇ 'ਚ ਲੈਣ ਵਾਲੇ ਆ। ਤੁਸੀਂ ਜਲਦੀ ਤੋਂ ਜਲਦੀ ਵਾਪਸ ਆ ਜਾਓ ਆਪਣੇ ਧਰਮ 'ਚ, ਕਿਉਂਕਿ ਬਾਹਰੋਂ ਸਾਰੇ ਸਿੱਖ ਬਣੀ ਜਾਣੇ ਆ ਤੇ ਤੁਸੀਂ ਕਹਿੰਦੇ ਅਸੀਂ ਕਿੱਥੇ ਰਹਿ ਗਏ, ਪਿੱਛੇ ਰਹਿ ਗਏ, ਹਨਾ। ਉਹਨਾਂ ਨੇ ਆ ਕੇ ਤੁਹਾਡੀ ਅਗਵਾਈ ਕਰਨੀ ਹੈ।
ਇਹਨਾਂ ਦੀ ਖਾਸੀਅਤ ਇਹ ਹੈ ਕਿ ਜਿਹੜੀ ਹਰ ਇੱਕ ਚੀਜ਼ ਨੂੰ ਜਿਹਨੂੰ ਵੀ ਫੜਦੇ ਨੇ, ਉਹਨੂੰ ਡੂੰਘਾਈ ਦੇ ਵਿੱਚ ਦੇਖਦੇ ਨੇ, ਮਗਰ ਆਪਣੇ ਲੋਕਾਂ 'ਚ ਕਮੀ ਇਹ ਹੈ ਕਿ ਡੂੰਘਾਈ 'ਚ ਨਹੀਂ ਜਾਂਦੇ।
ਡੂੰਘਾਈ 'ਚ ਜਾਣਾ ਤੇ ਬਹੁਤ ਜ਼ਰੂਰੀ ਹੈ ਨਾ। ਸਿੱਖੀ ਸਿੱਖਿਆ ਗੁਰੂ ਵਿਚਾਰ, ਵਿਚਾਰ ਬੜੀ ਜ਼ਰੂਰੀ ਹੈ, ਹਨਾ। ਤੇ ਗੁਰਬਾਣੀ ਮਹਾਰਾਜ ਕਹਿੰਦੇ, ਸਾਹਿਬ ਮੇਰਾ ਨੀਤ ਸਦਾ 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 ਤਤਾਰ। ਤੇ ਮੇਰਾ ਆਪਣਾ ਐਕਸਪੈਰੀਮੈਂਟ ਆ ਵੀ ਐਕਸਪੀਰੀਅੰਸ ਹੈ ਵੀ ਜਦੋਂ ਤੁਹਾਡੀ ਅਵਸਥਾ ਅੱਜ ਕੁਛ ਹੈ ਤੇ ਕੱਲ੍ਹ ਤੁਹਾਡੀ ਜੇ ਅਵਸਥਾ ਚੰਗੀ ਹੋਏਗੀ ਨਾ, ਤੇ ਗੁਰਬਾਣੀ ਦੇ ਅਰਥ ਵੀ ਬਦਲ ਜਾਣਗੇ। ਗੁਰਬਾਣੀ ਐਸੀ ਚੀਜ਼ ਆ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਤਾਰ। ਜਿਸ ਤਰ੍ਹਾਂ ਅਸੀਂ ਸਾਇੰਸ ਦੇਖਦੇ ਹਾਂ ਵੀ ਹਰ ਚੀਜ਼ ਨਵੀਂ, ਉਹ ਜਿਸ ਤਰ੍ਹਾਂ ਕੋਸਮਿਕ ਚੀਜ਼ਾਂ ਵਾ, ਹਰ ਚੀਜ਼ ਉਹ ਸੈਕਿੰਡ ਬਾਅਦ ਵਿੱਚ ਬਦਲ ਜਾਂਦੀ ਹੈ। ਸਾਹਿਬ ਮੇਰਾ ਨੀਤ ਸਦਾ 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 ਤਾਰ। ਸਾਰੀ ਖੇਡ ਹੈਗੀ ਪਿਆਰ ਦੀ। ਤੇ ਸਾਡੇ ਜਿਹੜੇ ਪੋਲੀਟੀਕਲ ਆਗੂ ਰਹੇ ਨਾ, ਉਹਨਾਂ 'ਚ ਇਹ ਕਮੀ, ਉਹ ਪਿਆਰ ਨਹੀਂ ਦੇ ਸਕੇ। ਉਹਨਾਂ ਨੇ ਬੱਚਿਆਂ ਨੂੰ ਨਾ ਧਰਮ ਤੋਂ ਦੂਰ ਕੀਤਾ, ਆਪਣੇ ਨਾਲ ਜੋੜਨ ਵਾਸਤੇ ਉਹਨਾਂ ਧਰਮ ਤੋਂ ਦੂਰ ਕੀਤਾ, ਸ਼ਬਦ ਗੁਰੂ ਨਾਲ ਦੂਰ ਕੀਤਾ, ਡੇਰਾਵਾਦ ਤੇ ਪ੍ਰਫੁੱਲਤ ਕੀਤਾ ਉਹਨਾਂ ਨੇ। ਉਹ ਸਾਰੀ ਕਮੀ ਉਹ ਪੋਲੀਟੀਕਲ ਬੰਦਿਆਂ ਦੀ ਹੈ। ਤੇ ਸਾਡੀ ਸੰਸਥਾ ਬਿਲਕੁਲ ਧਾਰਮਿਕ ਆ। ਅਸੀਂ ਚਾਹੁੰਦੇ ਹਾਂ ਕਿ ਉਹ ਸਾਰੇ ਉਹ ਅਸੀਂ ਧਾਰਮਿਕ ਪਹਿਲਾਂ ਬਣੀਏ ਤੇ ਸਿਆਸੀ ਬਾਅਦ 'ਚ ਬਣੀਏ।
ਜੀ ਬਿਲਕੁਲ, ਇਹ ਤਸਵੀਰ ਜਿਹੜੀ ਹੈ ਬੜੀ ਖੂਬਸੂਰਤ ਹੈ ਇਸ ਵਿਹੜੇ ਦੀ। ਤੇ ਬਾਹਰੋਂ ਆਏ ਹੋਏ ਨੇ ਜੈਸਨ, ਤੇ ਉਹਨਾਂ ਨੇ ਦੱਸਿਆ ਕਿ ਸਿੱਖੀ ਦਾ ਪ੍ਰਚਾਰ ਕਿਤੇ ਨਾ ਕਿਤੇ ਅਸੀਂ ਕਮੀ ਰਹੀ ਹੈ ਸਿੱਖੀ ਦੇ ਪ੍ਰਚਾਰ ਦੇ ਵਿੱਚ। ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾ ਜੀ ਹੁਣਾਂ ਵੱਲੋਂ ਵੀ ਇਹ ਗੱਲ ਕਹੀ ਗਈ ਸੀ, ਹੁਣ ਲੋੜ ਹੈ ਲੋਕਾਂ ਦੇ ਵਿੱਚ ਵਿਚਰਨ ਦੀ, ਤੇ ਫਿਲਹਾਲ ਹੁਣ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ, ਲੋਕਾਂ ਨੂੰ ਸਮਝਾਇਆ ਜਾ ਰਿਹਾ। ਮਗਰ ਬਹੁਤ ਖੂਬਸੂਰਤ ਕਹਾਣੀ ਹੈ ਇਸ ਵਿਹੜੇ ਦੀ ਜਿਹੜੀ ਮੈਂ ਸਾਂਝੀ ਕੀਤੀ ਹੈ ਕਿ ਜੈਸਨ ਜਿਹੜੇ ਬਾਹਰੋਂ ਆਏ ਹੋਏ ਨੇ, ਸਿੱਖੀ ਦੇ ਨਾਲ ਜੁੜ ਰਹੇ ਨੇ, ਕਈ ਸਵਾਲ ਸੀ ਇਹਨਾਂ ਦੇ ਜਿਨ੍ਹਾਂ ਦੇ ਜਵਾਬ ਜਿਹੜੇ ਆ ਇਸ ਵਿਹੜੇ ਨੇ ਦਿੱਤੇ ਆ। ਤੇ ਹੁਣ ਸਿੱਖੀ ਦੇ ਨਾਲ ਇੰਨਾ ਕੁ ਲਗਾਵ ਹੈ ਤੇ ਜਿਹੜਾ ਸਿੱਖੀ ਸਰੂਪ ਹੈ, ਚਿਹਰੇ ਤੇ ਨੂਰ ਹੈ, ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.